ਲਓ ਵੀ ਮਿੱਤਰੋ, ਥਾਰ ਵਾਲੀ ਪੁਲਿਸ ਮੁਲਾਜ਼ਮ ਦੇ ਉੱਪਰ ਕੁਝ ਹੀ ਘੰਟਿਆਂ ਦੇ ਵਿੱਚ ਇੱਕ ਹੋਰ ਵੱਡਾ ਐਕਸ਼ਨ ਲੈ ਲਿਆ। ਕੋਠੀ ਤੋਂ ਲੈ ਕੇ ਦੋ ਹਜ਼ਾਰ ਰੁਪਏ ਤੱਕ ਦੇ ਜਿਹੜੇ ਮੋਬਾਈਲ ਸੀ, ਉਹ ਵੀ ਨਹੀਂ ਛੱਡੇ ਪੁਲਿਸ ਨੇ, ਸਾਰੇ ਦੇ ਸਾਰੇ ਜ਼ਬਤ ਕਰ ਲਏ। ਇਸ ਸਮੇਂ ਦੀ ਵੱਡੀ ਖਬਰ ਹੈ। ਪੁਲਿਸ ਮਹਿਕਮੇ ਦੇ ਵਿੱਚੋਂ ਕੱਢੀ ਗਈ ਪੁਲਿਸ ਮੁਲਾਜ਼ਮ ਅਮਨਦੀਪ ਕੌਰ ਦੇ ਉੱਪਰ ਕੁਝ ਹੀ ਘੰਟਿਆਂ ਬਾਅਦ ਇੱਕ ਹੋਰ ਵੱਡਾ ਐਕਸ਼ਨ, ਬਹੁਤ ਹੀ ਸਖਤ ਐਕਸ਼ਨ ਪੁਲਿਸ ਨੇ ਲਿਆ ਅਤੇ ਇਸ ਸਮੇਂ ਦੀ ਸਭ ਤੋਂ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਬਠਿੰਡਾ ਦੀ ਉਹ ਕੋਠੀ ਜੋ ਕਿ ਚਰਚਾ ਦੇ ਵਿੱਚ ਸੀ ਕਿ ਅਮਨਦੀਪ ਕੌਰ ਹੈ ਜਿਹੜੀ, ਇਸ ਦੀ ਕੋਠੀ, ਲੋਕਾਂ ਦਾ ਕਹਿਣਾ ਸੀ ਕਿ ਇਸ ਦੇ ਉੱਪਰ ਬੁਲਡੋਜ਼ਰ ਚੱਲਣਾ ਚਾਹੀਦਾ ਕਿਉਂਕਿ ਇਸ ਨੇ ਦੋ ਨੰਬਰ ਦੇ ਪੈਸੇ ਨਾਲ ਹੀ ਜ਼ਮੀਨ ਜਾਇਦਾਦ ਬਣਾਈ ਹੈ। ਪਰ ਜਦੋਂ ਥਾਰ ਵਾਲੀ ਬਾਹਰ ਆਈ, ਇੰਟਰਵਿਊ ਕਰਿਆ ਅਤੇ ਉਸ ਨੇ ਬੜੇ ਮਾਣ ਨਾਲ ਕਿਹਾ ਕਿ ਜਿਹੜੀ ਮੇਰੀ ਕੋਠੀ ਹੈ, ਇਸ ਦੇ ਉੱਪਰ ਲੋਨ ਹੈ, ਇਸ ਦੇ ਉੱਪਰ ਕੋਈ ਹੱਥ ਵੀ ਨਹੀਂ ਲਗਾ ਸਕਦਾ। ਪਰ ਮਿੱਤਰੋ, ਜਦੋਂ ਸਰਕਾਰ ਪ੍ਰਸ਼ਾਸਨ ਆਪਣੀ ਆਈ ਤੇ ਆ ਜੇ ਤਾਂ ਬਹੁਤ ਕੁਝ ਕੱਢ ਲੈਂਦੀ ਹੈ ਅਤੇ ਹੁਣ ਜਿਹੜੀ ਇਹ ਕੋਠੀ ਸੀ, ਲੋਕਾਂ ਦੀਆਂ ਨਿਗਾਹ 'ਚ ਰੜਕਦੀ ਸੀ, ਇਸ ਦੇ ਉੱਪਰ ਨੋਟਿਸ ਚਿਪਕਾ ਦਿੱਤਾ। ਤੁਸੀਂ ਫੋਟੋ ਦੇਖ ਰਹੇ ਹੋ, ਪੰਜਾਬ ਪੁਲਿਸ ਖੜੀ ਹੈ ਇੱਕ। ਇਸ ਦੇ ਉੱਪਰ ਬਹੁਤ ਵੱਡਾ ਐਕਸ਼ਨ ਥੋੜਾ ਸਮਾਂ ਪਹਿਲਾਂ ਹੋ ਗਿਆ ਅਤੇ ਫਰੀਜ਼ ਕਰ ਲਈ ਗਈ ਹੈ ਕੋਠੀ। ਅਤੇ ਇੱਥੇ ਇੱਕ ਗੱਲ ਹੋਰ ਜ਼ਿਕਰ ਕਰਦਾ ਮੈਂ ਤੁਹਾਨੂੰ ਕਿ ਜਿਹੜਾ ਇਹ ਨੋਟਿਸ ਚਿਪਕਾਇਆ ਗਿਆ, ਕੋਈ ਛੋਟਾ ਮੋਟਾ ਨੋਟਿਸ ਨਹੀਂ, ਕਿਉਂਕਿ ਐਸੇ ਨੋਟਿਸ ਪਹਿਲਾਂ ਵੀ ਕਈ ਬੰਦਿਆਂ ਦੀਆਂ ਜ਼ਮੀਨਾਂ ਦੇ ਉੱਪਰ ਜਾਂ ਫਿਰ ਕਈ ਬੰਦਿਆਂ ਦੇ ਘਰਾਂ ਦੇ ਉੱਪਰ ਲੱਗੇ ਨੇ ਕਿ ਇੱਕ ਦੋ ਕੇਸ ਮੇਰੀ ਨਿਗਾਹ 'ਚ ਐਸੇ ਵੀ ਨੇ ਕਿ ਦਸ ਦਸ ਪੰਦਰਾਂ ਪੰਦਰਾਂ ਸਾਲ ਹੋ ਗਏ, ਹਾਲੇ ਤੱਕ ਠੀਕ ਨਹੀਂ ਹੋਇਆ, ਨਾ ਤਾਂ ਬੰਦਾ ਵੇਚ ਸਕਦਾ ਹੈ, ਲਟਕਦੀ ਰਹਿੰਦੀ ਹੈ ਤਲਵਾਰ ਉਹਨਾਂ ਦੇ ਉੱਪਰ। ਅਤੇ ਤੁਹਾਨੂੰ ਦੱਸਦਾ ਕਿ ਜਿਹੜਾ ਇਹ ਨੋਟਿਸ ਚਿਪਕਾਇਆ ਗਿਆ, ਤੁਸੀਂ ਦੇਖ ਰਹੇ ਹੋ ਪੁਲਿਸ ਮੁਲਾਜ਼ਮ ਖੜੇ ਨੇ, ਇਸ ਦੇ ਉੱਪਰ ਬਾਕਾਇਦਾ ਲਿਖਿਆ ਹੋਇਆ, ਕੀ ਲਿਖਿਆ ਥੋੜਾ ਪੜ੍ਹ ਕੇ ਵੀ ਸੁਣਾ ਦੇਣਾ, ਨਾਲ ਸਕਰੀਨਸ਼ਾਟ ਤੁਸੀਂ ਦੇਖ ਰਹੇ ਹੋ। ਇਹਦੇ ਉੱਪਰ ਲਿਖਿਆ ਗਿਆ ਕਿ ਮੁਤਾਬਿਕ ਕੰਪੀਟੈਂਟ ਅਥਾਰਟੀ ਦੇ ਹੁਕਮ ਅਧੀਨ ਧਾਰਾ ਅਠਾਹਠ ਐਫ ਐਨਡੀਪੀਐਸ ਐਕਟ ਉੱਨੀ ਸੌ ਪਚਾਸੀ ਤਹਿਤ ਅਮਨਦੀਪ ਕੌਰ ਪੁੱਤਰੀ ਜਸਵੰਤ ਸਿੰਘ ਵਾਸੀ ਪਿੰਡ ਚੱਕ ਫਤਿਹ ਸਿੰਘ ਵਾਲਾ ਜ਼ਿਲ੍ਹਾ ਬਠਿੰਡਾ ਦੀ ਦੋ ਸੌ ਗਜ ਵਿੱਚ ਬਣੀ ਹੋਈ ਕੋਠੀ ਨੰਬਰ ਇੱਕ ਸੌ ਅਠਾਹਠ ਵਿਰਾਟ ਗ੍ਰੀਨ ਕਲੋਨੀ ਬਠਿੰਡਾ ਨੂੰ ਫਰੀਜ਼ ਕੀਤਾ ਜਾ ਰਿਹਾ ਹੈ। ਤਾਂ ਮਿੱਤਰੋ, ਇਸ ਸਮੇਂ ਦੀ ਵੱਡੀ ਖਬਰ ਹੈ, ਉਹੀ ਕੋਠੀ ਜਿਹੜੀ ਕਿ ਬਹੁਤ ਜ਼ਿਆਦਾ ਚਰਚਾ ਦੇ ਵਿੱਚ ਰਹੀ। ਬਾਕਾਇਦਾ ਪੱਤਰਕਾਰ ਇਸ ਕੋਠੀ ਅੱਗੇ ਗਏ, ਵੀਡੀਓ ਬਣਾਈਆਂ ਉਹਨਾਂ ਨੇ ਕਿ ਜਿਹੜੀ ਇਹ ਕੋਠੀ ਹੈ ਇਸ ਦੇ ਉੱਪਰ ਕੀ ਭਗਵੰਤ ਮਾਨ ਐਕਸ਼ਨ ਲਵੇਗਾ। ਉਸ ਸਮੇਂ ਸਰਕਾਰ ਦਾ ਕੋਈ ਵੀ ਬਿਆਨ ਨਹੀਂ ਆਇਆ, ਪਰ ਸਰਕਾਰ ਦੀਆਂ ਵੀ ਅੱਖਾਂ 'ਚ ਰੜਕਦੀ ਸੀ, ਕਿਉਂਕਿ ਸੀਐਮ ਸਾਹਿਬ ਵੀ ਕਹਿ ਚੁੱਕੇ ਨੇ ਕਿ ਚਾਹੇ ਛੋਟਾ ਹੋਵੇ ਚਾਹੇ ਵੱਡਾ, ਅਗਰ ਸਾਨੂੰ ਕਿਤੇ ਕੋਈ ਗੜਬੜ ਮਿਲੂਗੀ ਤਾਂ ਬੁਲਡੋਜ਼ਰ ਜ਼ਰੂਰ ਚੱਲੂਗਾ। ਹੁਣ ਬੁਲਡੋਜ਼ਰ ਦਾ ਪਤਾ ਨਹੀਂ ਚੱਲਦਾ ਨਾ ਚੱਲਦਾ, ਪਰ ਨੋਟਿਸ ਹੈ ਜਿਹੜਾ ਫਰੀਜ਼ ਦਾ ਉਹ ਚਿਪਕਾ ਦਿੱਤਾ ਗਿਆ ਬਠਿੰਡਾ ਪੁਲਿਸ ਵੱਲੋਂ ਅਤੇ ਇਸ ਸਮੇਂ ਦੀ ਵੱਡੀ ਖਬਰ ਹੈ। ਨਾਲ ਹੀ ਤੁਹਾਨੂੰ ਦੱਸਦਾ ਕਿ ਇਕੱਲੀ ਕੋਠੀ ਨਾਲ ਨਹੀਂ ਸਰਿਆ, ਹੋਰ ਵੀ ਕਈ ਚੀਜ਼ਾਂ ਨੇ ਜਿਹੜੀਆਂ ਕਿ ਪੁਲਿਸ ਨੇ ਫਰੀਜ਼ ਕਰੀਆਂ ਨੇ। ਕੀ ਕੀ ਕਰੀਆਂ ਨੇ? ਇੱਕ ਤਾਂ ਇਹ ਕੋਠੀ ਹੈ ਜਿਹੜੀ ਜਿਹੜੀ ਦੀ ਮੈਂ ਤੁਹਾਨੂੰ ਗੱਲ ਦੱਸੀ ਆ, ਇੱਕ ਇਸ ਕੋਲੇ ਪਲਾਟ ਹੈ, ਉਹ ਵੀ ਜ਼ਬਤ ਕਰ ਲਿੱਤਾ ਗਿਆ। ਇੱਕ ਜ਼ਮੀਨ ਹੈ ਡ੍ਰੀਮ ਸਿਟੀ ਬਠਿੰਡਾ 'ਚ, ਉਹ ਵੀ ਜ਼ਬਤ ਕਰੀ ਗਈ ਹੈ। ਇੱਕ ਥਾਰ ਹੈ ਜਿਸ ਦੀ ਕੀਮਤ ਚੌਦਾਂ ਲੱਖ ਹੈ, ਬੁਲਟ ਮੋਟਰਸਾਈਕਲ ਹੈ, ਆਈਫੋਨ ਹੈ, ਆਈ ਇੱਕ ਹੋਰ ਆਈਫੋਨ ਹੈ, ਇੱਕ ਵੀਵੋ ਦਾ ਫੋਨ ਹੈ ਦੋ ਹਜ਼ਾਰ ਦਾ, ਇਹ ਵੀ ਉਹਨਾਂ ਨੇ ਜ਼ਬਤ ਕਰ ਲਈ। ਇੱਕ ਰੋਲੈਕਸ ਦੀ ਜਿਹੜੀ ਘੜੀ ਹੈ, ਇੱਕ ਲੱਖ ਰੁਪਏ ਕੀਮਤ ਪਾਈ ਹੈ ਇੱਥੇ ਇਸ ਦੀ, ਇਹ ਵੀ ਜ਼ਬਤ ਕਰੀ ਗਈ ਹੈ, ਕਿਉਂਕਿ ਇਹ ਰੋਲੈਕਸ ਦੀ ਘੜੀ ਹੈ ਜਿਹੜੀ, ਇਹ ਵੀ ਬਹੁਤ ਜ਼ਿਆਦਾ ਚਰਚਾ ਦੇ ਵਿੱਚ ਰਹੀ। ਅਤੇ ਐਸ ਬੀ ਆਈ ਦੇ ਵਿੱਚ ਇੱਕ ਇਸ ਦਾ ਖਾਤਾ ਲੱਖ ਰੁਪਏ ਦੇ ਆਸ-ਪਾਸ ਉਸ ਦੇ ਵਿੱਚ ਹੈ, ਉਹ ਵੀ ਜ਼ਬਤ ਕਰ ਲਿਆ ਗਿਆ। ਕੁੱਲ ਇੱਕ ਕਰੋੜ ਪੈਂਤੀ ਲੱਖ ਦੇ ਆਸ-ਪਾਸ ਦੀ ਜ਼ਮੀਨ ਜਾਇਦਾਦ ਹੈ ਕਿਹੜੀ ਇਸ ਥਾਰ ਵਾਲੀ ਕੁੜੀ ਦੀ ਜ਼ਬਤ ਕਰ ਲਈ ਗਈ ਹੈ। ਅਤੇ ਹੁਣ ਲੋਕਾਂ ਦਾ ਕਹਿਣਾ ਜਿਹੜਾ ਇਹ ਇੰਟਰਵਿਊ ਕਰ ਗਈ ਆਉਣ ਤੋਂ ਬਾਅਦ, ਉਹ ਇਸ ਵਾਸਤੇ ਇੱਕ ਵੱਡੀ ਮੁਸੀਬਤ ਬਣ ਗਿਆ। ਅਗਰ ਇੰਟਰਵਿਊ ਨਾ ਕਰਦੀ, ਮਾਮਲਾ ਦਬਿਆ ਹੋਇਆ ਸੀ, ਪਰ ਜਦੋਂ ਇੰਟਰਵਿਊ ਇਸ ਨੇ ਕਰਿਆ, ਇੱਕ ਵਾਰ ਫੇਰ ਤੋਂ ਪੁਲਿਸ ਆਪਣੇ ਐਕਸ਼ਨ ਦੇ ਵਿੱਚ ਆਈ ਅਤੇ ਦੂਜੇ ਤੀਜੇ ਦਿਨ ਹੀ ਇੰਟਰਵਿਊ ਤੋਂ ਬਾਅਦ ਇਸ ਦੇ ਉੱਪਰ ਐਡਾ ਵੱਡਾ ਐਕਸ਼ਨ ਲੈ ਲਿਆ ਗਿਆ ਹੈ। ਤਾਂ ਮਿੱਤਰੋ, ਇਸ ਸਮੇਂ ਦੀ ਵੱਡੀ ਖਬਰ ਹੈ, ਕੋਠੀ ਤੋਂ ਲੈ ਕੇ ਆਈਫੋਨਾਂ ਤੋਂ ਲੈ ਕੇ ਦੋ ਦੋ ਹਜ਼ਾਰ ਦੇ ਜਿਹੜੇ ਫੋਨ ਸੀ, ਉਹ ਵੀ ਜ਼ਬਤ ਕਰ ਲਏ ਪੁਲਿਸ ਨੇ। ਜਦੋਂ ਪੁਲਿਸ ਆਪਣੀ ਆਈ ਤੇ ਆ ਜਾਏ ਤਾਂ ਬਹੁਤ ਕੁਝ ਕੱਢ ਲਿਆਉਂਦੀ ਹੈ।